ਇਹਦੇ ਅੱਗੇ ਇੱਕ ਨੋਜ਼ਲ ਗਨ ਹੁੰਦੀ ਹੈ, ਜੋ ਕਿ ਇਸ ਟਾਈਮ ਇਹਦੇ ਤੇ ਨਹੀਂ ਪਾਈ ਗਈ ਹੈਗੀ, ਤੇ ਅਤੇ ਇਹਨਾਂ ਦਾ ਇਹ ਸਰਵਿਸ ਹੋਣ ਲਈ ਸਾਰਾ ਹਾਈਡਰੈਂਟ ਸਿਸਟਮ ਸਰਵਿਸ ਲਈ ਉਹ ਹੈ। ਉਹ ਸਰ ਹੁਣ ਚਲਾ ਕੇ ਦੇਖਦੇ ਹਾਂ ਕਿ ਕਿੰਨਾ ਕੁ ਇਹਦੇ 'ਚ ਕੀ ਹੈ ਕੀ ਨਹੀਂ। ਇਹ ਜਦ ਇਹਦਾ ਪੰਪ ਚੱਲੂਗਾ, ਉਸ ਤੋਂ ਬਾਅਦ ਆਪਰੇਟ ਕਰਕੇ ਦੇਖਾਂਗੇ ਕਿ ਇਹ ਕਿੰਨਾ ਕੁ ਵਰਕਿੰਗ ਹੈ, ਕੀ ਹੈ ਕੀ ਨਹੀਂ ਇਹਦੇ 'ਚ, ਅਹ ਜਦ ਕਿ ਇਹਦੀ ਨੋਜ਼ਲ ਉਰੇ ਨਹੀਂ ਪਾਈ ਗਈ।
ਸ਼ਹਿਰ ਰਾਜਪੁਰਾ ਦਾ ਸਰਕਾਰੀ ਹਸਪਤਾਲ ਚੱਲ ਰਿਹਾ ਰੱਬ ਭਰੋਸੇ। ਇਹ ਗੱਲ ਇਸ ਲਈ ਕਹੀ ਜਾ ਰਹੀ ਹੈ ਕਿਉਂਕਿ ਹਸਪਤਾਲ ਦਾ ਫਾਇਰ ਸੇਫਟੀ ਸਿਸਟਮ ਪਿਛਲੇ ਕਈ ਮਹੀਨਿਆਂ ਤੋਂ ਖਰਾਬ ਚੱਲ ਰਿਹਾ ਹੈ। ਇਸ ਦੇ ਬਾਵਜੂਦ ਅਧਿਕਾਰੀ ਇੱਕ ਦੂਜੇ ਨੂੰ ਬਲੇਮ ਕਰਨ ਉੱਤੇ ਲੱਗੇ ਹੋਏ ਹਨ। ਦੱਸ ਦਈਏ ਕਿ ਅੱਜ ਫਾਇਰ ਡੇ ਵੀਕ ਤਹਿਤ ਰਾਜਪੁਰਾ ਫਾਇਰ ਬ੍ਰਿਗੇਡ ਦੀ ਟੀਮ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੌਕ ਡਰਿਲ ਕਰਨ ਪਹੁੰਚੀ। ਮੌਕੇ ਉੱਤੇ ਫਾਇਰ ਟੈਂਡਰ ਦੇ ਅਧਿਕਾਰੀਆਂ ਨੂੰ ਫਾਇਰ ਸੇਫਟੀ ਸਿਸਟਮ ਦੇ ਵਿੱਚ ਵੱਡੇ ਪੱਧਰ ਉੱਤੇ ਤਕਨੀਕੀ ਖਾਮੀਆਂ ਦੀ ਜਾਣਕਾਰੀ ਮਿਲੀ, ਜਿਵੇਂ ਕਿ ਮੌਕੇ ਉੱਤੇ ਫਾਇਰ ਸਿਸਟਮ ਦੀਆਂ ਨੋਜ਼ਲ ਗਾਇਬ ਮਿਲੀਆਂ, ਫਾਇਰ ਕੰਟਰੋਲ ਸਿਲੰਡਰ ਆਊਟਡੇਟਡ ਪਾਏ ਗਏ। ਇਸ ਮੌਕੇ ਐਸਐਮਓ ਰਾਜਪੁਰਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਵਿਭਾਗ ਨੂੰ ਹਸਪਤਾਲ ਦੇ ਫਾਇਰ ਸੇਫਟੀ ਸਿਸਟਮ ਦੇ ਖਰਾਬ ਹੋਣ ਦੀ ਲਿਖਤੀ ਜਾਣਕਾਰੀ ਕਈ ਮਹੀਨਿਆਂ ਪਹਿਲਾਂ ਦਿੱਤੀ ਜਾ ਚੁੱਕੀ ਹੈ ਅਤੇ ਫਾਇਰ ਸੇਫਟੀ ਸਿਸਟਮ ਦੀ ਜਾਂਚ ਲਈ ਕਈ ਵਾਰ ਫਾਇਰ ਟੈਂਡਰ ਦੇ ਅਧਿਕਾਰੀਆਂ ਨੂੰ ਵੀ ਲਿਖਿਆ ਗਿਆ ਹੈ, ਪਰ ਉਹ ਅੱਜ ਕੇਵਲ ਖਾਨਾ ਪੂਰਤੀ ਕਰਨ ਪਹੁੰਚ ਗਏ ਹਨ। ਕੁੱਲ ਮਿਲਾ ਕੇ ਰਾਜਪੁਰਾ ਦਾ ਸਰਕਾਰੀ ਹਸਪਤਾਲ ਇਸ ਵੇਲੇ ਰੱਬ ਭਰੋਸੇ ਹੀ ਚੱਲ ਰਿਹਾ ਹੈ। ਜੇਕਰ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਡਾਕਟਰ ਸੋਨੀਆ ਜੰਗਵਾਲ।
ਡਾਕਟਰ ਸਾਹਿਬ, ਇੱਕ ਜਿਹੜੀ ਅੱਜ ਫਾਇਰ ਸੇਫਟੀ ਵਾਲਿਆਂ ਨੇ ਵਿਜ਼ਿਟ ਕੀਤੀ ਹੈ ਇੱਥੇ ਰਾਜਪੁਰਾ ਸਰਕਾਰੀ, ਉਸ 'ਚ ਥੋੜੀ ਕਮੀਆਂ ਪਾਈਆਂ ਗਈਆਂ, ਨੋਜ਼ਲ ਨਹੀਂ ਹੈ ਕਿਸੇ ਜਗ੍ਹਾ ਤੇ, ਕਿਸੇ ਜਗ੍ਹਾ ਜਿਹੜਾ ਸਿਲੰਡਰ ਹੈ ਆਊਟਡੇਟਡ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹਤੇ ਹੋ?
बेसिकली यहाँ पर ना चोरियाँ वगैरह तो हो रही हैं, तो इसलिए ये प्रॉब्लम इसलिए आ रही है। हमारे यहाँ पे चोरियाँ बहुत कॉमन हो गई हुई हैं। कोशिश की है, ये पुरानी है, नया काम कुछ नहीं हुआ। हम लोगों ने सीसीटीवी कैमरेज और वो सब लगाए हैं। अब वो जितनी कमियाँ जहाँ तक हम कर पाएंगे, हम कर लेंगे उसको कवर अप।
ਡਾਕਟਰ ਸਾਹਿਬ, ਇਹ ਚੋਰੀ ਨਾਲ ਰਿਲੇਟਡ ਗੱਲ ਨਹੀਂ ਹੈ ਜੀ, ਇਹ ਤਾਂ ਜਿਹੜੇ ਫਾਇਰ
नोजल नोजल्स जो है ये कॉपर के होते हैं, निकाल लिए जाते हैं।
ਸਿਲੰਡਰ ਆਊਟਡੇਟਡ ਨੇ, ਰੀਫਿਲ ਹੀ ਨਹੀਂ ਹੋਏ ਜਿਹੜੇ।
ਸਿਲੰਡਰ
नहीं, सिलेंडर जब मैं आई थी तब मुझे कहा गया था कि सिलेंडर रिफिल करवाए हैं,
ਪਰ ਬਟ ਹੁਣ ਤਾਂ ਅਸੀਂ ਦੇਖਿਆ ਸਾਰੇ ਡੇਟ ਜਿਹੜੀ ਹੈਗੀ ਜੋ ਐਕਸਪਾਇਰ ਹੋ ਚੁੱਕੀ ਹੈ ਜੀ।
ਕਈਆਂ ਦੇ ਐਕਸਪਾਇਰ ਹੈ, ਕੁਝ ਖਾਲੀ ਪਏ ਨੇ।
तो ये जो हमने फायर ड्रिल करवाई ही इसीलिए कि मैं आई थी नवंबर में, तो हम लोगों ने कब से हम लगे हुए हैं ताकि हमारे को वो डिफेक्ट्स बताएं, उसको ठीक किया जाएगा।
ਮੈਮ, ਗਰਮੀ ਦਾ ਸੀਜ਼ਨ ਚੱਲ ਰਿਹਾ, ਕੋਈ ਇਹੋ ਜਿਹੀ ਘਟਨਾ ਹੋ ਜਾਏ ਤਾਂ ਉਸ ਤੋਂ ਬਾਅਦ ਤਾਂ ਵੱਡਾ ਨੁਕਸਾਨ ਹੋ ਜਾਏਗਾ।
वो तो है, पर मैक्सिमम हमारे पास सामान है और हम ये तीन चार महीने से इनको ट्राई कर रहे थे कि फायर ड्रिल वाले आए, हमारे को गाइड करें। ये अब कल माने हैं, अब जो खामियां होगी उसको तो करा जाएगा और ज- हर जगह पर नहीं है, जो कुछ जगह से वो हम मूव करवा सकते हैं उस टाइम। यही
ਲੱਗਦਾ ਤੁਹਾਨੂੰ ਵੀ ਇਹ ਥੋੜੇ ਦਿਨਾਂ ਦੇ ਵਿੱਚ ਇਹ ਠੀਕ ਹੋ ਜਾਊਗਾ ਜੀ?
हो जाएगा, इसमें कोई बड़ी बात नहीं है। आप आप पॉइंट आउट करोगे चीज़, हम कब से एक दो महीने से ट्राई कर रहे हैं। इनका पॉइंट आउट करने का ही मतलब था, पॉइंट आउट किया है, साथ के साथ सारा ठीक हो जाएगा।
ਮਤਲਬ ਕਹਿਣ ਤੋਂ ਭਾਵ ਹੈ ਵੀ ਉਹ ਸੁਣ ਨਹੀਂ ਰਹੇ ਤੁਹਾਡੀ ਗੱਲ ਕਿ ਟਾਈਮ ਨਹੀਂ ਉਹਨਾਂ ਕੋਲ ਹੈਗਾ?
आ ही नहीं रहे ड्रिल के लिए, कितनी बार फोन कर रहे हैं, फोन नहीं उठा रहे हैं, कुछ नहीं कर रहे।
ਪਰ ਮੈਮ, ਜਿਹੜੇ ਇੰਸਟਰੂਮੈਂਟ ਜਿਹੜੇ ਗਾਇਬ ਹੈ, ਉਹ ਤਾਂ ਲਗਾਉਣਾ ਤੁ- ਤੁਹਾਡੇ ਲਿਖ ਕੇ ਤਾਂ ਤੁਸੀਂ ਦੇਣਾ ਨਾ ਜੀ।
वो करोड़ों का उसमें खर्चा है, जितना मेरे को बजट बताया है वो लगवाना is very impossible from our side. वो नोटेड है, एफ आई आर लिखा हुआ है, सारा कुछ लिखा हुआ है। अब चीज़ें चोरी हो गई हैं तो वो फिर सस्ती हो तो बंदा लगवा ले। हमारे पास इतना बजट होता ही नहीं कि हम लगवा सकें।
ਨਹੀਂ, ਤੁਸੀਂ ਅੱਗੇ ਅ, ਸਰਕਾਰ ਦੇ ਧਿਆਨ 'ਚ ਨਹੀਂ ਲਿਆਏ ਜੀ ਇਹ?
बहुत बार ला चुके हैं।
ਕਿੰਨੀ ਦੇਰ ਬਾਅਦ ਕਹਿ ਚੁੱਕੇ?
ये इनका जब मैं आई थी तब भी कितनी बार जा चुका है ये वाली चीज़ें। जैसे कि it's very costly तो it's not possible कि वो चेंज हो जाए। आप अ, वो लगवाओ, सिलेंडर्स लगवाओ, सिलेंडर्स वो हमारी पॉसिबिलिटी है, हम वो करवा देंगे।
ਜੋ ਕਿ ਸਰਕਾਰ ਦੀ ਤਾਂ ਪਹਿਲੀ ਪ੍ਰਾਇੋਰਟੀ ਹੈ ਜੀ ਸਿੱਖਿਆ ਤੇ ਸਿਹਤ ਜਿਹੜਾ ਹੈਗਾ, ਇਹ ਇਹ ਅਪ ਟੂ the ਮਾਰਕ ਕੀਤਾ ਜਾਊਗਾ, ਬਟ ਇਹ ਸਬ ਡਿਵੀਜ਼ਨ ਸਭ ਤੋਂ ਵੱਡਾ ਹਸਪੀਟਲ ਹੈ, ਇੱਥੇ ਸਾਰਾ ਕੁਝ ਅਪ ਟੂ the ਮਾਰਕ ਹੋਣਾ ਚਾਹੀਦਾ ਹੈ।
फिर cylinders ही लगा सकते हैं। हाँ जी, हाँ जी, हाँ जी, हाँ जी, हाँ जी। ये आज का चोरी नहीं हुआ हुआ है, ये मतलब अ, सालों से ही चोरी हुआ हुआ है, ये कोई नई चीज़ नहीं है।
ਠੀਕ,
ਠੀਕ ਹੈ,
सिलेंडर्स में जो प्रॉब्लम है वो हम ठीक करवा देंगे, वो हमारे बजट में अकॉर्डिंगली है, तो वो हम करवा देंगे और वो करवाना बनता भी है हमारा।
ਠੀਕ ਹੈ ਜੀ।
thank you.
Preet Singh sub fire ਅਫਸਰ Rajpura ਜੀ।
ਸਰ, ਤੁਸੀਂ ਅੱਜ ਰਾ- Rajpura ਦੇ ਸਰਕਾਰੀ ਹਸਪਤਾਲ ਦੇ ਵਿੱਚ ਵਿਜ਼ਿਟ ਕੀਤੀ ਹੈ, ਤੁਹਾਨੂੰ ਕੀ ਕਮੀਆਂ ਨਜ਼ਰ ਆਈਆਂ?
ਅਸੀਂ ਵਿਜ਼ਿਟ ਨਹੀਂ, ਅਸੀਂ ਚੌਦਾਂ ਤੋਂ ਵੀਹ ਅਪ੍ਰੈਲ ਫਾਇਰ ਡੇ ਵੀਕ ਮਨਾਉਂਦੇ ਆ, ਉਹਦੇ ਆਪਣੇ ਰਿਗਾਰਡਿੰਗ ਆਏ ਸੀਗੇ ਔਰ ਇਨਸਪੈਕਸ਼ਨ ਨਹੀਂ ਕਰਨ ਆਏ ਅਸੀਂ, ਇੱਥੇ ਇੱਕ ਮੌਕ ਡਰਿਲ ਕਰਨ ਆਏ ਆ ਤੇ ਹੁਣ ਚੈੱਕ ਕਰਾਂਗੇ ਇਹਨਾਂ ਦਾ ਸਿਸਟਮ ਚੱਲਦਾ ਹੈ ਕਿ ਨਹੀਂ ਚੱਲਦਾ, ਉਹ ਸਾਰਾ ਇਹਨਾਂ ਨੂੰ ਕੋਲ ਕਰਾ ਕੇ ਦੇਖਾਂਗੇ ਨਾਲ।
ਇੱਕ ਦੋ ਜਗ੍ਹਾ ਆਪਾਂ ਦੇਖਿਆ ਜਿੱਥੇ ਨੋਜ਼ਲ ਨਹੀਂ ਹੈ, ਕਈ ਸਿਲੰਡਰ ਜਿਹੜੇ ਹੈ ਉਹ
ਹਾਂ, ਥੋੜਾ ਕਮੀਆਂ ਪਾਈਆਂ ਗਈਆਂ, ਉਹ ਇਹਨਾਂ ਨੂੰ ਕਹਾਂਗੇ, ਇਹਨਾਂ ਕੋਲ ਦੂਰ ਕਰਾਵਾਂਗੇ, ਛੇਤੀ ਦੂਰ ਕਰਾਂਗੇ।
ਕਿੰਨੇ ਦਿਨ ਕਿੰਨੇ ਦਿਨ ਠੀਕ ਹੋ ਜਾਣਗੇ ਜੀ ਇਹ?
ਮੇਬੀ ਦੋ ਚਾਰ ਦਿਨਾਂ 'ਚ ਠੀਕ ਕਰਾਵਾਂਗੇ, ਇਹਨਾਂ ਨੂੰ ਕਹਾਂਗੇ ਤਾਂ ਹੀ ਰਿਪੋਰਟ ਕਰਾਂਗੇ ਅਸੀਂ।
ਇਹ ਸਰ ਲੱਗਦਾ ਨਹੀਂ ਹੈਗਾ ਵੀ ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਗਿਆ ਵੀ ਕਿ ਕੋਈ ਵੀ ਮਿਸਹੈਪਨਿੰਗ ਹੋ ਸਕਦੀ ਹੈ, ਫਿਰ ਮਤਲਬ ਪਹਿਲਾਂ ਨਹੀਂ ਚਾਹੀਦਾ ਸੀਗਾ ਇਹ ਇਹ ਸਿਆਲ ਦੇ ਵਿੱਚ ਕਰਾਉਣੇ?
ਨਹੀਂ, ਇਹ ਜ਼ਰੂਰੀ ਹੈ। ਨਹੀਂ, ਇਹ ਨੋ ਸਿਸਟਮ ਲੱਗਿਆ ਹੋਇਆ, ਇੱਕ ਨੋਜ਼ਲ ਨਹੀਂ ਹੈ ਉਹਦੇ ਤੇ, ਉਹ ਜਿਹੜੀ ਜਿਹਨਾਂ ਦੀ ਕਮੀ ਆ ਉਹ ਇਹਨਾਂ ਤੋਂ ਕਹਿ ਕੇ ਦਿਖਾਵਾਂਗੇ ਇਹਨਾਂ ਨੂੰ ਦਿਖਾ।
ਸਿਲੰਡਰ ਵੀ ਪਿਛਲੇ ਸਾਲ ਦੇ ਆ ਕਈ ਜੀ ਵਿੱਚ।
ਨਹੀਂ, ਇੱਕ ਦੋ ਹੈਗੇ ਆ, ਬਾਕੀ ਹੋਰ ਫੀਲਿੰਗ ਉਹਨਾਂ ਦਾ ਪ੍ਰੈਸ਼ਰ ਗੇਜ ਹੈਗੀ ਹੈ ਉਹ, ਬਾਕੀ ਠੀਕ ਹੈ, ਕੋਈ ਗੱਲ ਨਹੀਂ, ਜਿਹੜੀ ਕਮੀ ਆ ਉਹਨਾਂ ਤੋਂ ਕਹਿ ਕੇ ਦੂਰ ਕਰਾਂਗੇ।
ਤੁਹਾਡੀ ਜਿਹੜੀ ਡਰਿਲ ਚੱਲ ਰਹੀ ਹੈ, ਕਿੱਥੇ ਕਿੱਥੇ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਅਸੀਂ ਸਕੂਲ, ਹਸਪੀਟਲ, ਮਾਲ ਜਿਹੜੇ ਵੀ ਸਾਡੇ ਆਪਣੇ ਪਾਰਕਿੰਗ ਏਰੀਆ ਹੈ, ਜਿਹੜੇ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨ ਹੈ, ਸਾਰਿਆਂ ਤੇ ਮੌਕ ਡਰਿਲ ਕਰ ਰਹੇ ਹਾਂ ਔਰ ਸਾਰਿਆਂ ਨੂੰ ਲੋ- ਬਾਜ਼ਾਰ 'ਚ ਵੀ ਜਾ ਕੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ।
ਸਰ, ਜਿਹੜਾ ਇਹ ਤੁਹਾਡਾ ਵੀਕ ਚੱਲਦਾ ਜੀ, ਕਿੰਨੇ ਅ, ਮਤਲਬ ਕਿ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ?
ਅਸੀਂ ਚੌਦਾਂ ਤੋਂ ਵੀਹ ਅਪ੍ਰੈਲ ਸਾਰਾ ਹਫਤਾ ਹੁੰਦਾ ਹੈ। ਇਸ ਦਿਨ ਸਾਡੇ ਜਿਹੜੇ ਬੰਬੇ ਸੀਗਾ ਇੱਕ ਵਿਕਟੋਰੀਆ ਜਹਾਜ਼, ਉਹਨੂੰ ਅੱਗ ਲੱਗ ਗਈ ਸੀ। ਉਹਦੇ 'ਚ ਸਾਡੇ ਕਈ ਕਰਮਚਾਰੀ ਸੀ ਸ਼ਹੀਦ ਹੋ ਗਏ ਸੀ। ਉਹਨਾਂ ਦੀ ਯਾਦ 'ਚ ਫਿਰ ਇਹ ਮਨਾਇਆ ਜਾਂਦਾ।
ਅ, ਸਰ, ਜਿਸ ਤਰ੍ਹਾਂ ਹੁਣ ਤੁਹਾਡਾ ਜਿਹੜਾ ਇਹ ਵੀਕ ਚੱਲ ਰਿਹਾ ਤੇ ਅ, ਕਣਕ ਦੀ ਵਾਢੀ ਦਾ ਵੀ ਸੀਜ਼ਨ ਹੈ, ਤੇ ਉਹਦੇ ਰਿਲੇਟਿਵ ਵੀ ਕੋਈ ਆਪਣੀ ਅ, ਜਿਹੜੀ ਫਾਇਰ ਬ੍ਰਿਗੇਡ ਨੇ ਕੀਤੀ
ਹਾਂ, ਉਹਦੇ ਲਈ ਸਾਡੀ ਚੌਵੀ ਘੰਟੇ ਸਾਡੀ ਸਰਵਿਸ ਹੈ ਜਿਹੜੀ, ਉਹ ਅਸੀਂ ਮੁੰਡਿਆਂ ਦੀਆਂ ਛੁੱਟੀਆਂ ਔਰ ਰੈਸਟਾਂ ਬੰਦ ਕੀਤੀਆਂ ਹੋਈਆਂ ਔਰ ਸਾਡੇ ਇੱਕ ਆਲਰੇਡੀ ਇੱਕ ਗੱਡੀ ਅਸੀਂ ਸ਼ੰਭੂ ਬਾਰੇ ਤੇ ਲਾਈ ਹੋਈ ਹੈ, ਜਿਹੜਾ ਘਨੌਰ ਔਰ ਆਪਣਾ ਤੇਪਲਾ ਰੋਡ ਬਨੂੜ ਤੱਕ ਕਵਰ ਕਰ ਰਹੇ ਹਾਂ।